ਇੱਥੇ ਆਪਾਂ ਨੂੰ ਨਾਲੇ ਦੇ ਟ੍ਰੇਨਿੰਗ ਸਕੂਲ ਖੁੱਲ ਗਿਆ ਆਪਣਾ ਇਹ ਵੀ ਜਿਹੜਾ ਨਹੀਂ ਵੀ ਬੋਲਿਆ ਉਹ ਵੀ ਬੋਲੋ ਆ ਕੇ, ਆਪਾਂ ਨੂੰ ਫਤਿਹ ਬੁਲਾਓ ਆ ਕੇ ਜ਼ਰੂਰ। ਨਾਲੇ ਟ੍ਰੇਨਿੰਗ ਕਰੋ ਬੋਲਣ ਦੀ, ਨਾਲੇ ਤੁਹਾਡੀ ਝਿਜਕਾ ਲੱਥੇ, ਨਾਲੇ ਤੁਹਾਡੀ ਝਿਜਕਾ ਲੱਥੂਗੀ, ਨਾਲੇ ਤੁਸੀਂ ਤਾਂ ਇਹ ਜੇ ਬੋਲੋਗੇ ਇੱਥੇ ਤੇ ਫੇਰ ਹੀ ਜਾ ਕੇ ਐਸਐਚਓ ਨਾਲ ਗੱਲ ਕਰੋਗੇ, ਫੇਰ ਹੀ ਐਸਡੀਓ ਨਾਲ ਗੱਲ ਕਰੋਗੇ, ਫੇਰ ਹੀ ਡੀਐਸਪੀ ਨਾਲ ਗੱਲ ਕਰੋਗੇ ਤੁਸੀਂ। ਤੇ ਜੇ ਸਾਡੇ ਤੋਂ ਇੱਥੇ ਨਾ ਬੋਲਿਆ ਗਿਆ ਤੇ ਫੇਰ ਤੁਸੀਂ ਫੇਰ ਤੁਸੀਂ ਸਾਡੇ ਦਾਦਾ ਨੇ ਫਿਰਨਾ ਵਾ। ਅਸੀਂ ਨਹੀਂ ਕਿ ਚਾਹੁੰਦੇ ਵੀ ਤੁਸੀਂ ਸਾਡੇ ਦਾ ਹਰ ਇੱਕ ਪਿੰਡ ਦੇ ਵਿੱਚੋਂ ਆਪਣੇ ਆਪ ਦਾ ਆਪਦੀ ਲੜਾਈ ਲੜਨ ਵਾਸਤੇ, ਆਪਦੇ ਆਪ ਦਾ ਇਹ ਭਾਰ ਚੁੱਕਣ ਵਾਸਤੇ ਤਿਆਰ ਹੋ ਜਾਓ ਮੇਰੇ ਵੀਰੋ। ਇਸ ਕਰਕੇ ਤੁਹਾਡੇ ਗਾੜੀ ਬੇਨਤੀ ਹੈ ਸਾਡੀ। ਹਾਂ, ਸਾਰਾ ਪ੍ਰਸ਼ਾਸਨ ਇੱਕੋ ਜਿਹਾ ਨਹੀਂ ਹੁੰਦਾ, ਸਾਡਾ ਵਾਹ ਰਹਿੰਦਾ ਇਹਨਾਂ ਅਫਸਰਾਂ ਦੇ ਨਾਲ। ਕਈ ਬਹੁਤ ਚੰਗੇ ਅਫਸਰ ਹੁੰਦੇ ਆ, ਬਾਕੀ ਕਈ ਵਾਰਾਂ ਇਹਨਾਂ ਦੇ ਇਹ ਸਾਡੇ ਕਹਿਣ ਤੇ ਵੀ ਗਲਤ ਕੰਮ ਕਰ ਜਾਂਦੇ ਆ। ਉਹ ਗਲਤ ਕੰਮ ਦਾ ਇਹਨਾਂ ਨੂੰ ਖਮਿਆਜ਼ਾ ਜਿਹੜਾ ਉਹ ਭੁਗਤਣਾ ਪੈਣਾ ਵਾ ਮੇਰੇ ਵੀਰੋ। ਉਹਦਾ ਅਸੀਂ ਜਿਹੜਾ ਸਿੱਟਾ ਵਾ ਉਹ ਕੱਢ ਕੇ ਨਾ, ਅਸੀਂ ਕੋਈ ਵਿਹਲੇ ਨਹੀਂ ਹੈਗੇ ਵੀ ਜਿਹੜੇ ਇੱਥੇ ਬੈਠੇ ਆ। ਅਸੀਂ ਕੋਈ ਸਾਨੂੰ ਸ਼ੌਂਕ ਨਹੀਂਗਾ, ਸਾਡੀ ਕੋਈ ਜਿੱਦ ਨਹੀਂ ਗੀ, ਸਾਡੀ ਕੋਈ ਅਣਖ ਦਾ ਸਵਾਲ ਨਹੀਂਗਾ ਕਿ ਅਸੀਂ ਇੱਥੇ ਬਹਿਣਾ ਵਾ। ਦੂਸਰੀ ਗਲਤੀ ਵੀ ਜਿਹੜਾ ਇਹਨਾਂ ਨੇ ਬੂਹਾ ਲਾਇਆ ਵਾ, ਇਹ ਨਹੀਂ ਸੀ ਲਾਉਣਾ ਚਾਹੀਦਾ ਇਹਨਾਂ ਨੂੰ। ਇਹਨਾਂ ਇਹ ਇਹ ਸਾਡਾ ਥਾਂ ਵਾ, ਇਹਨਾਂ ਦੇ ਇਹਨਾਂ ਦਾ ਕੋਈ ਇਹਦੇ ਵਿੱਚ ਥਾਂ ਦੇ ਵਿੱਚ ਕੁਝ ਨਹੀਂ ਬਣਦਾ। ਇਹ ਨੌਕਰ ਨੇ ਸਾਡੇ, ਇਹ ਸਾਡੇ ਟੈਕਸਾਂ ਦੇ ਵਿੱਚੋਂ ਜਿਹੜਾ ਟੈਕਸ ਜਾਂਦਾ ਵਾ ਉਹਦੇ ਵਿੱਚੋਂ ਤਨਖਾਹਾਂ ਲੈਂਦੇ ਨੇ। ਸਾਡੀ ਫਰਿਆਦ ਸੁਣਨ ਵਾਸਤੇ, ਸਾਡੀ ਦੁੱਖ ਤਕਲੀਫ ਸੁਣਨ ਵਾਸਤੇ ਇਹਨਾਂ ਨੂੰ ਇਹ ਪੜ੍ਹ ਲਿਖ ਕੇ ਜਦੋਂ ਆਪਦੀ ਕੁਰਸੀ ਤੇ ਬਹਿੰਦੇ ਨੇ, ਇਹ ਸਾਡੀ ਹਿਫਾਜ਼ਤ ਵਾਸਤੇ ਬਹਿੰਦੇ ਨੇ। ਜਿਹੜੀਆਂ ਇਹਨਾਂ ਨੇ ਵਰਦੀਆਂ ਪਾਈਆਂ ਸਾਨੂੰ ਡਰਾਉਣ ਵਾਸਤੇ ਨਹੀਂ ਆ ਪਾਈਆਂ, ਸਾਡੀ ਰਾਖੀ ਵਾਸਤੇ ਪਾਈਆਂ ਹੋਈਆਂ ਨੇ ਮੇਰੇ ਵੀਰੋ। ਇਸ ਕਰਕੇ ਚਲੋ ਆਪਾਂ ਆਪਦਾ ਇਹਦਾ ਆਪਣਾ ਲੰਮਾ ਕੰਮ ਚੱਲਣਾ ਵਾ, ਜਿੰਨਾ ਵੀ ਲੰਮਾ ਚੱਲ ਗਿਆ ਆਪਣੇ ਕੋਲ ਹੋਰ ਵੀ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਆ ਜਾਂ ਲੋਕੀ ਜਿਹੜੇ ਪੀੜਤ ਲੋਕ ਨੇ, ਜਿਹੜੇ ਲੋਕ ਇਹ ਦੱਬੇ ਕੁਚਲੇ ਵਿਚਾਰੇ ਲੋਕ ਆ, ਜਿਹੜੇ ਇਹਨਾਂ ਦੇ ਇਹ ਦਬਾਅ ਥੱਲੇ ਆਏ ਹੋਏ ਮਰੇ ਵੇ, ਉਹਨਾਂ ਨੂੰ ਉੱਭਰਨਾ ਵਾ ਤਕਾਲਾਂ ਤੱਕ। ਹੋਰ ਦੋ ਘੰਟਿਆਂ ਤੱਕ ਆ ਲਾਈਵ ਚੱਲਣ ਡਿਆ ਵਾ, ਲੋਕਾਂ ਨੂੰ ਪਤਾ ਲੱਗੀ ਜਾਣਾ ਵਾ। ਜਿਹੜੇ ਦੁਖੀ ਹੋਏ ਲੋਕ ਨੇ ਉਹ ਐਟੋਮੈਟਿਕ ਹੀ ਤੁਹਾਡੇ ਆ ਦਰੀ ਦੇ ਆ ਕੇ ਬਹਿਣ ਵਾ- ਬਹਿ- ਬਹਿਣ ਵਾਸਤੇ ਮਜਬੂਰ ਹੋ ਜਾਣਗੇ। ਉਹਨਾਂ ਨੂੰ ਆਪਾਂ ਨੂੰ ਸੱਦਣ ਦੀ ਨਹੀਂ ਲੋੜ, ਉਹਨਾਂ ਨੇ ਆਪਣੇ ਆਪ ਆ ਜਾਣਾ ਵਾ। ਅੱਜ ਆਪਾਂ ਕੋਟ ਈਸੇ ਖਾਂ ਜ਼ੋਨ ਦੇ ਵਿੱਚੋਂ ਜਿਹੜੇ ਪੰਜ ਸੱਤ ਪਿੰਡ ਸੱਦੇ ਸੀਗੇ, ਆਪਣੇ ਕੋਲ ਮੋਗੇ ਜ਼ਿਲ੍ਹੇ ਦੇ ਵਿੱਚ ਸੱਤ ਜ਼ੋਨ ਚੱਲਣ ਡਏ ਆ, ਸਵਾ ਸੌ ਦੇ ਕਰੀਬ ਆਪਣੇ ਕੋਲ ਪਿੰਡ ਆ। ਜਿੰਨੀ ਵੀ ਸੰਗਤ ਦੀ ਲੋੜ ਹੋਈ ਓਨੀ ਉਸ ਮੁਤਾਬਕ ਹੀ ਆਪਾਂ ਸੰਗਤ ਆਪਦੀ ਫੌਜ ਮ- ਮੰਗਾਈ ਜਾਵਾਂਗੇ। ਜਿਸ ਤਰ੍ਹਾਂ ਇਹ ਆਪਦੀ ਫੌਜ ਮੰਗਾ ਲੈਣ, ਇਹ ਸਾ- ਇਹ ਇੱਥੋਂ ਉਠਾਉਣ ਦੇ ਇਹਨਾਂ ਕੋਲ ਦੋ ਤਰੀਕੇ ਆ, ਉਹ ਅਸੀਂ ਦੱਸ ਦਿੰਨੇ ਇਹਨਾਂ ਨੂੰ ਵੀ ਜਾਂ ਤੇ ਜਿਹੜਾ ਕੰਮ ਵਾਸਤੇ ਅਸੀਂ ਆਏ ਆ ਉਹ ਸਾਡੇ ਮਸਲੇ ਹੱਲ ਕਰ ਦਿਓ ਤੇ ਜਾਂ ਫਿਰ ਤੁਹਾਡੇ ਕੋਲ ਦੂਜਾ ਤਰੀਕਾ, ਤੁਹਾਡੀ ਡਾਂਗ ਹੈਗੀ ਆ, ਤੁਹਾਡੇ ਕੋਲ ਰਫਲਾਂ ਹੈਗੀਆਂ ਨੇ, ਤੁਹਾਡੇ ਕੋਲ ਅਸਲਾ ਹੈਗਾ ਵਾ, ਸਾਨੂੰ ਕੁੱਟ ਕੇ ਇੱਥੋਂ ਮੇਰੇ ਵੀਰੋ ਉਠਾ ਲਓ। ਤੁਹਾਡੇ ਕੁੱਟਣ ਅੱਗੇ ਅਸੀਂ ਹੱਥ ਨਹੀਂ ਚੁੱਕਾਂਗੇ। ਤੁਹਾਡੀਆਂ ਜਿਹੜੀਆਂ ਡਾਂਗਾਂ ਨੇ ਉਹ ਬੜੇ ਸਬਰ ਨਾਲ ਖਾਵਾਂਗੇ ਤੇ ਉਹ ਜਿਹੜੀਆਂ ਤੁਹਾਡਾ ਹੱਥ ਉੱਠੂਗਾ ਉਹ ਲੋਕ ਫਿਰ ਤੁਹਾਡੇ ਹੱਥ ਨੂੰ ਮੋਛੇ ਵੱਢ ਕਰਕੇ ਤੁਹਾਡਾ ਵੱਢਣਗੇ, ਉਹ ਤੁਹਾਨੂੰ ਲੋਕ ਲਿਹਾਜ਼ ਨੀਗਾ ਕਰਨਗੇ, ਕਿਉਂਕਿ ਲੋਕਤੰਤਰ ਦੇ ਵਿੱਚ ਸਾਨੂੰ ਇਹ ਹੱਕ ਆ ਆਪਦਾ ਧਰਨਾ ਪ੍ਰਦਰਸ਼ਨ ਕਰਨ ਦਾ, ਆਪਦਾ ਆਪਦੀ ਗੱਲ ਰੱਖਣ ਦਾ। ਇਹਦੇ ਵਿੱਚ ਜੇ ਲੋਕਤੰਤਰ ਨੂੰ ਤੁਸੀਂ ਟਿੱਚ ਜਾਣਦੇ ਜੇ, ਜੇ ਤੁਸੀਂ ਕਾਨੂੰਨ ਤੋਂ ਬਾਹਰ ਹੋਣ ਜਾਣਦੇ ਜੇ, ਤਾਂ ਆਹ ਗੇਟ ਨੂੰ ਜਿੰਦਰਾ ਲੱਗਾ ਵਾ, ਨਹੀਂ ਤੇ ਥਾਣੇ ਦੇ ਗੇਟ ਨੂੰ ਜਿੰਦਰਾ ਨਹੀਂ ਲਾਉਣ ਦਾ ਹੱਕ ਹੈਗਾ, ਨਹੀਂ ਅਧਿਕਾਰ ਇਹਨਾਂ ਨੂੰ ਬਿਲਕੁਲ ਹੀ। ਜੇ ਕਦੇ ਹੈਗਾ ਵਾ ਅਧਿਕਾਰ ਤੇ ਉਹ ਸਾਨੂੰ ਉਸ ਕਾਨੂੰਨ ਦੇ ਵਿੱਚੋਂ ਸਾਨੂੰ ਉਹ ਲਾਈਨ ਪੜ੍ਹ ਕੇ ਦੱਸ ਦੇਣ ਵੀ ਜਦੋਂ ਲੋਕ ਦੁਖੀ ਹੋ ਕੇ ਤੁਹਾਡੇ ਦਰਬਾਰ ਦੇ ਵਿੱਚ ਆਉਂਦੇ ਆ, ਤੁਹਾਨੂੰ ਗੱਲ ਦੱਸਣ ਆਉਂਦੇ ਆ, ਅੱਗੋਂ ਤੁਸੀਂ ਜਿੰਦਰਾ ਠੋਕਿਆ ਹੋਵੇ, ਉਹ ਕਿੱਥੇ ਲਿਖਿਆ, ਉਹ ਕਿਹੜੀ ਲਾਈਨ ਦੇ ਵਿੱਚ ਲਿਖਿਆ ਵਾ। ਇਸ ਕਰਕੇ ਆਪਾਂ ਬੜੇ ਆਪਦੇ ਸਮਝ ਸੋਚ ਤਰੀਕੇ ਦੇ ਨਾਲ ਤੇ ਆਪਾਂ ਆਪਦੀ ਸ਼ਾਂਤੀਪੂਰਨ ਜਿਹੜਾ ਇਹਨਾਂ ਦਾ ਇੱਥੋਂ ਆਪਣਾ ਆ ਜਿਹੜਾ ਹੈਗੇ ਆ, ਕਿਉਂਕਿ ਜਿਹੜੀਆਂ ਇਮਾਰਤਾਂ ਇਹ ਸਾਡੀਆਂ ਤੁਹਾਡੀਆਂ ਨੇ, ਇਹ ਤੁਹਾਡੀ ਜਾਇਦਾਦ ਆ, ਆ ਗੇਟ ਆ ਤੁਹਾਡੀ ਜਾਇਦਾਦ ਆ, ਨਹੀਂ ਤਾਂ ਆਪਾਂ ਲੰਘ ਸਕਦੇ ਆ, ਆਪਾਂ ਭੰਨ ਕੇ ਵੀ ਲੰਘ ਸਕਦੇ ਆ। ਬਾਕੀ ਇਹਨਾਂ ਦਾ ਇੱਕ ਪੱਤਾ ਨਹੀਂ ਤੋੜਾਂਗੇ, ਇੱਕ ਫੁੱਲ ਨਹੀਂ ਇੱਥੋਂ, ਫੁੱਲ ਦੀ ਇੱਥੋਂ ਇੱਕ ਕਿਰਕਰੀ ਨਹੀਂ ਗੀ ਲਾਵਾਂਗੇ। ਬੜੇ ਸ਼ਾਂਤਮਈ ਤਰੀਕੇ ਦੇ ਨਾਲ ਜਦੋਂ ਅਸੀਂ ਚਾਹ ਪੀਵਾਂਗੇ, ਇਹਨਾਂ ਨੂੰ ਆਵਾਜ਼ ਮਾਰਾਂਗੇ ਵੀ ਆਓ ਸਾਡੇ ਨਾਲ ਬਹਿ ਕੇ ਚਾਹ ਪੀ ਲਓ, ਕਿਉਂਕਿ ਇਹ ਕੋਈ ਐਡੇ ਅੰਬਾਨੀਆਂ ਅਡਾਣੀਆਂ ਦੇ ਘਰਾਂ ਦੇ ਵਿੱਚੋਂ ਨਹੀਂ ਹੈਗੇ, ਐਡੇ ਕੋਈ ਧਨਾਢ ਲੋਕਾਂ ਦੇ ਮੁੰਡੇ ਨਹੀਂ ਹੈਗੇ, ਆਪਣੇ ਘਰਾਂ ਦੇ ਵਿੱਚੋਂ ਹੀ ਆਪਣੇ ਭੈਣ ਭਰਾ ਨੇ ਜਿਹੜੇ ਇਹ ਆਪਣੇ ਇੱਥੇ ਆ ਕੇ ਇਹ ਆਪਦੀ ਸਰਵਿਸ ਕਰਨ ਡਏ ਨੇ। ਬਾਕੀ ਇਹਨਾਂ ਨੂੰ ਸਾਡੇ ਗਾੜੀ, ਸਾਡੀ ਇਹਨਾਂ ਅਗਾੜੀ ਹੈਗਾ ਵੀ ਆਪਦਾ ਜਿਹੜੀ ਨੌਕਰੀ ਆ ਉਹ ਆਪਦੇ ਤਰੀਕੇ ਦੇ ਨਾਲ ਉਹ ਕੀਤੀ ਜਾਓ, ਸਾਨੂੰ ਜਿਹੜਾ ਆਪਦੀ ਕਾਰਵਾਈ ਆ ਉਹ ਆਪਦੇ ਤਰੀਕੇ ਨਾਲ ਚਲਾਉਣ ਦਿਓ। ਜਿੱਥੇ ਕਿਤੇ ਜ਼ਿਆਦਤੀ ਹੁੰਦੀ ਆ ਉੱਥੇ ਫਿਰ ਸਾਡਾ ਸੰਘਰਸ਼ ਕਰਨ ਦਾ ਜਿਹੜਾ ਵਾ ਉਹ ਸਾਡੀ ਮਜਬੂਰੀ ਬਣ ਜਾਂਦੀ ਆ, ਉਹ ਸਾਡਾ ਜ਼ਰੂਰੀ ਫਿਰ ਹੋ ਜਾਂਦਾ ਵਾ। ਇਸ ਕਰਕੇ ਸਾਡੀ ਆ ਬੇਨਤੀ ਆ ਤੁਹਾਡੇ ਅੱਗੇ ਵੀ ਚੁੱਪ ਕਰਕੇ ਸ਼ਾਂਤੀਪੂਰਨ ਦੇ ਨਾਲ ਆਪਾਂ ਇੱਥੇ ਆਪਦਾ ਧਰਨਾ ਮੁਜ਼ਾਹਰਾ ਚਲਾਉਣਾ ਵਾ, ਲੰਮਾ ਚੱਲਣਾ ਵਾ। ਇਹ ਇਹ ਅੱਠ ਦਿਨ ਚੱਲ ਜੇ, ਇਹ ਦਸ ਦਿਨ ਚੱਲ ਜੇ, ਇਹ ਮਹੀਨਾ ਚੱਲ ਜੇ, ਇਹ ਜਿੰਨਾ ਚਿਰ ਇਹਨੇ ਆਪਦੀ ਐਸਐਚਓ ਨੇ ਮਿੱਟੀ ਪਟਾਉਣੀ ਆ ਆਪਦੀ ਪਟਾ ਲਵੇ, ਜਿੰਨਾ ਚਿਰ ਆਪਦੀ ਬਦਨਾਮੀ ਕਰਾਉਣੀ ਆ ਕਰਾ ਲਵੇ। ਸਾਡੀ ਹੱਕ ਸੱਚ ਦੀ ਲੜਾਈ ਆ। ਇੱਕ ਪਾਸੇ ਮਲਕ ਭਾਗੋ ਨੇ, ਦੂਜੇ ਪਾਸੇ ਆ ਜਿਹੜੇ ਦਰੀਆਂ ਤੇ ਬੈਠੇ ਭਾਈ ਲਾਲੋ ਨੇ, ਇੱਕ ਪਾਸੇ ਮਲਕ ਭਾਗੋ ਜਿਹੜੇ ਬੂਹਾ ਬੂਹਾ ਮਾਰ ਕੇ ਬੈਠੇ ਨੇ। ਓਨਾ ਚਿਰ ਗੱਲਬਾਤ ਕੋਈ ਨਹੀਂ ਹੋਊਗੀ ਜਿੰਨਾ ਚਿਰ ਬੂਹਾ ਨਾ ਖੋਲ੍ਹਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਇੱਕ ਇੱਕ ਪਿੰਡ ਦਾ ਹੀ ਇੱਕ ਇੱਕ ਬੰਦਾ ਆਈ ਆਈ ਜਾਓ ਜ਼ਰੂਰੀ ਆਪਣੇ ਆਪ ਹੀ। ਇਹ ਕਹਿਣਾ ਕੀ ਇੱਥੇ ਇੱਥੇ ਤੁਹਾਨੂੰ ਬੋਲਣ ਦੀ ਜਾਚ ਹੀ ਦੱਸੀ ਜਾਂਦੇ ਨਾਲੋਂ ਨਾਲ। ਕਹਿਣਾ ਕੀ ਆ, ਆਹ ਜਿਹੜੀ ਗੱਲਬਾਤ ਆ ਇਹਨੂੰ ਹੀ ਗਾਂਹ ਤੋਰ ਦੇਣਾ ਆਪਾਂ।
ਵੀ ਆ ਜਿਹੜਾ ਹੋਣ ਡਿਆ ਧੱਕਾ, ਕੀ ਗੱਲ? ਜੇ ਆਪਾਂ ਇਹ ਜਰਨਾ ਵਾ ਸਾਰਾ ਕੁਝ ਤੇ ਫਿਰ ਆਪਾਂ ਆਪਦਾ ਘਰਾਂ ਨੂੰ ਜਾਈਏ, ਤੇ ਜੇ ਇਹ ਰੋਕਣਾ ਵਾ ਤੇ ਫਿਰ ਸਾਨੂੰ ਸਾਨੂੰ ਸੰਗਤ ਵੀ ਵਧਾਉਣੀ ਪੈਣੀ ਆ, ਸਾਨੂੰ ਬੰਦੇ ਵੀ ਹੋਰ ਵਧਾਉਣੇ ਪੈਣੇ ਆ, ਸਾਨੂੰ ਦਰੀਆਂ ਵੀ ਹੋਰ ਵਿਛਾਉਣੀਆਂ ਪੈਣੀਆਂ ਵਾ, ਤੇ ਸਾਨੂੰ ਜ਼ਰੂਰੀ ਨਹੀਂ ਫਿਰ ਇੱਥੇ ਹੀ, ਫਿਰ ਸਾਡੇ ਕੋਲ ਰੋਡ ਹੈਗਾ, ਅਸੀਂ ਰੋਡ ਵੀ ਡੱਕਾਂਗੇ। ਇਸ ਕਰਕੇ ਅਸੀਂ ਅਜੇ ਇਹਨਾਂ ਦਾ ਚਲੋ ਇੰਤਜ਼ਾਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਗਦੇਵ ਸਿੰਘ, ਤੂੰ ਆ ਜਾ। ਚਲੋ।